ਸ਼ਹੀਦਨਾਮਾ। ਆਲੋਅਰਖ ਦੇ ਸ਼ਹੀਦ ਮਲਕੀਤ ਸਿੰਘ ਭਵਾਨੀਗੜ੍ਹ, ਸਮਰਪਿਤ ਦੀਨ ਕੇ ਹੇਤ ਲੜਨ ਵਾਲਿਆਂ ਨੂੰ। ਦੋ ਸ਼ਬਦ। ਅਕਾਲ ਪੁਰਖ ਨੇ ਗੁਰੂ khalsa ਪੰਥ ਨੂੰ ਆਪਣੇ ਰੂਪ ਵਿੱਚ ਸਾਜਿਆ ਤਾਂ ਕਿ ਉਹ ਸ੍ਰਿਸ਼ਟੀ ਵਿੱਚ ਅਕਾਲ ਪੁਰਖ ਦੀ ਸੱਤਾ ਦੀ ਪਹਿਰੇਦਾਰੀ ਕਰੇ। ਆਪਣੇ ਸਮਿਆਂ ਵਿੱਚ ਗੁਰੂ ਵੱਲੋਂ ਬਖਸ਼ੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਭੁੱਲੇ ਤੇ ਅਵੇਸਲੇ ਹੋਏ ਖਾਲਸੇ ਨੂੰ ਜੰਗ ਅਤੇ ਸ਼ਹਾਦਤ ਨਾਲ ਜਗਾਇਆ। ਪੰਥ ਨੇ ਆਪਣੇ ਆਪ ਨੂੰ ਪਛਾਣਿਆ ਤੇ ਸਮੂਹਕ ਅਰਦਾਸ ਨੇ ਪੰਥ ਨੂੰ ਆਪਣੇ ਗਾਡੀ ਰਾਹ ਤੇ ਤੋਰ ਦਿੱਤਾ। ਹਰ ਪਿੰਡ, ਸ਼ਹਿਰ ਇਹੋ ਜਿਹੇ ਸਿੱਖ ਅਤੇ ਪਰਿਵਾਰ ਜਿਨ੍ਹਾਂ ਲਈ ਪੰਥ ਅੱਵਲ, ਗੁਰੂ ਅਦਬ ਸ਼੍ਰੋਮਣੀ ਅਤੇ ਅਣਖ ਜਾਨੋਂ ਪਿਆਰੀ ਸੀ, ਉਹ ਇਸ ਰਾਹ ਵੱਲ ਖਿੱਚੇ ਆਏ। ਇਹੋ ਹੀ ਖਾੜਕੂ ਲਹਿਰ ਦਾ ਧੁਰਾ ਬਣੇ ਤੇ ਇਹਨਾਂ ਦੀਆਂ ਘਾਲਨਾਵਾਂ ਤੇ ਸਿਦਕੀ ਅਮਲ ਲਹਿਰ ਦੀ ਰੂਹ ਸੀ। ਇਹ ਸਾਦਗੀ, ਪਵਿੱਤਰਤਾ, ਤਿਆਗ, ਕੁਰਬਾਨੀ ਅਤੇ ਪਿਆਰ ਦੇ ਆਲਮ ਵਿੱਚ ਜਿਉਂ ਰਹੇ ਲੋਕ ਸਨ, ਜਿਨ੍ਹਾਂ ਨੇ ਕਦੇ ਵੀ ਲਹਿਰ ਤੋਂ ਮੂੰਹ ਨਹੀਂ ਮੋੜਿਆ ਤੇ ਚੁੱਪਚਾਪ ਸਬਰ ਨਾਲ ਸੇਵਾ ਕਰਦੇ ਰਹੇ। ਪਿੰਡ ਆਲੋਅਰਖ ਦੇ ਪਰਿਵਾਰ ਵੀ ਇਹੋ ਜਿਹੇ ਸਿਫਤੀ ਵਾਲੇ ਪਰਿਵਾਰ ਹਨ। ਅਸਲ ਵਿੱਚ ਜੰਗ ਲੜੀ ਹੀ ਇਹੋ ਜਿਹੇ ਪਰਿਵਾਰਾਂ ਅਤੇ ਪਿੰਡਾਂ ਦੀ ਬਦੌਲਤ ਗਈ। ਇਹਨਾਂ ਬਜ਼ੁਰਗ ਮਾਵਾਂ, ਭੈਣਾਂ ਅਤੇ ਜਵਾਨਾਂ ਨੂੰ ਇਹ ਗੁਣ ਸਮੂਹਕ ਸਿੱਖ ਯਾਦ ਅਤੇ ਪਰੰਪਰਾ ਵਿੱਚੋਂ ਮਿਲੇ। ਭਾਈ ਪਿਆਰਾ ਸਿੰਘ, ਬੀਬੀ ਭਰਪੂਰ ਕੌਰ, ਭਾਈ ਸ਼ਮਸ਼ੇਰ ਸਿੰਘ, ਭਾਈ ਅਮਰ ਸਿੰਘ, ਭਾਈ ਬਹਾਦਰ ਸਿੰਘ ਤੇ ਭਾਈ ਸਦਾਗਰ ਸਿੰਘ ਨੂੰ ਮੈਂ ਕਦੇ ਨਹੀਂ ਮਿਲਿਆ, ਪਰ ਮੈਂ ਭਾਈ ਪਿਆਰਾ ਸਿੰਘ ਬਾਰੇ ਜੋ ਇਸ ਲਿਖਤ ਵਿੱਚ ਲਿਖਿਆ ਗਿਆ ਹੈ, ਹੋਰਨਾਂ ਸਿੰਘਾਂ ਤੋਂ ਸੁਣਿਆ। ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਮਿੰਦਰ ਸਿੰਘ ਸੁਲਤਾਨਵਿੰਡ, ਭਾਈ ਨਿਰਮਲ ਸਿੰਘ ਨੋਹਰਾ, ਭਾਈ ਜਗਰੂਪ ਸਿੰਘ ਜਗਜੀਤਪੁਰਾ, ਭਾਈ ਰਾਜਵੀਰ ਸਿੰਘ ਜੱਸੀ ਤੇ ਭਾਈ ਸੁਖਚੈਨ ਸਿੰਘ ਦੁਗਾਲ ਦਾ ਇਹਨਾਂ ਸਿੰਘਾਂ ਨਾਲ ਮੇਲ ਜੋਲ ਸੀ। ਸ਼ਹੀਦਾਂ ਦੇ ਪਰਿਵਾਰ ਅਤੇ ਪਿੰਡਾਂ ਦੀਆਂ ਸੰਗਤਾਂ ਵਧਾਈ ਦੇ ਪਾਤਰ ਹਨ ਕਿ ਉਹਨਾਂ ਨੇ ਇਹਨਾਂ ਦੀ ਯਾਦ ਔਖੇ ਸਮਿਆਂ ਵਿੱਚ ਵੀ ਮਿਟਣ ਨਹੀਂ ਦਿੱਤੀ ਤੇ ਅੱਜ ਵੀ ਉਹ ਸਾਡੇ ਚੇਤਿਆਂ ਵਿੱਚ ਹਨ। ਸਿੱਖ ਜਥਾ ਮਾਲਵਾ ਵੱਲੋਂ ਭਾਈ ਮਲਕੀਤ ਸਿੰਘ ਭਵਾਨੀਗੜ੍ਹ ਪੰਥ ਸੇਵਾ ਵਿੱਚ ਆਪਣੇ ਸਾਥੀਆਂ ਨਾਲ ਸਰਗਰਮ ਹਨ ਅਤੇ ਦ੍ਰਿੜਤਾ ਨਾਲ ਜੁੜੇ ਹੋਏ ਹਨ। ਇਹਨਾਂ ਵੱਲੋਂ ਸ਼ਹੀਦਾਂ ਬਾਰੇ ਜਾਣਕਾਰੀ ਇਕੱਠੀ ਕਰਨੀ ਸ਼ਲਾਘਾਯੋਗ ਹੈ। ਆਸ ਕਰਦੇ ਹਾਂ ਕਿ ਇਹ ਇਸ ਸੇਵਾ ਨੂੰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਰ ਅੱਗੇ ਲੈ ਕੇ ਜਾਣਗੇ। ਵਾਹਿਗੁਰੂ ਇਹਨਾਂ ਸਿੰਘਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਨੂੰ ਆਪਣੇ ਸ਼ਹੀਦਾਂ ਵਰਗੇ ਬਣਨ ਦਾ ਬਲ ਬਖਸ਼ੇ। ਭਾਈ ਦਲਜੀਤ ਸਿੰਘ।